ਆਏ ਹਾਏ, ਕਿੰਨਾ ਕੰਮ ਪਿਆ ਇਹ ਤਾਂ ਭਰਾਵਾ, ਉਧਰੋਂ ਗਰਮੀ ਕਿੰਨੀ ਹੋਈ ਜਾਂਦੀ ਆ। ਇਹ ਤਾਂ ਬਾਹਲਾ ਕੰਮ ਪਿਆ ਵਾ, ਫਟਾਫਟ ਕਰ ਦਈਏ।
ਉਹ ਬਹਿ ਜਾ, ਬਹਿ ਜਾ, ਵੱਡੇ ਕੰਮ ਆ, ਸਿਖਰ ਦੁਪਹਿਰੇ ਲੱਗਾ ਪਿਆ, ਇੰਨੀ ਗਰਮੀ ਆ।
ਉਹ ਬਹਿਣਾ ਜਾ, ਕੰਮ ਪਤਾ ਕਿੰਨਾ ਸਿਰ ਚੜਿਆ ਹੋਇਆ ਵਾ। ਇੱਕ ਤਾਂ ਖਾਲ ਕੱਢਣ ਵਾਲੀ ਪਈ ਆ, ਉਧਰੋਂ ਟਰਾਂਸਫਾਰਮ ਮੱਚ ਗਿਆ ਸਾਡਾ, ਰੋਣੀ ਕਰਨ ਵਾਲੀ ਪਈ ਆ।
ਪਤੰਦਰਾ, ਇੰਨੀ ਗਰਮੀ ਆ ਤੇ ਤਾਏ ਵਰਗੇ ਬੜੇ ਫੜਕ ਫੜਕ ਡਿੱਗਦੇ ਆ।
ਅੱਛਾ, ਤਾਏ ਤੋਂ ਆਇਆ ਆ, ਸੁਬਾਹ ਦੀ ਉਹਨੂੰ ਰੋਟੀ ਲੈਣ ਨੂੰ ਭੇਜਿਆ, ਬਾਰਾਂ ਵੱਜ ਗਏ ਤੱਕ ਮੁੜਿਆ ਹੀ ਨਹੀਂ। ਪਤਾ ਨੀ ਕਿੱਧਰ ਵੋਟਾਂ ਵਾਲੇ ਤੁਰਿਆ ਫਿਰਦਾ ਵਾ।
ਉਹ ਮੇਰੇ ਮਗਰ ਹੀ ਆਉਂਦਾ ਸੀ, ਮੋਟਰ ਤੇ ਖੜਾ।
ਅੱਛਾ, ਫਿਰ ਆ ਗਿਆ ਉਹ, ਦੇਖ ਕੇ ਇੱਧਰ ਨੂੰ ਕਿਤੇ।
ਓ ਬੱਲੇ, ਚੱਕ ਦੇ ਫੱਟੇ ਸ਼ੇਰਾਂ ਨੇ।
ਉਹ ਆ ਜਾ, ਆ ਜਾ ਤਾਇਆ, ਤੈਨੂੰ ਕਦੋਂ ਉਡੀਕੀ ਆ ਨਾ, ਬਾਰਾਂ ਵੱਜ ਗਏ ਆ। ਰੋਟੀ ਲੈ ਕੇ ਆਇਆ ਕਿ ਨਹੀਂ? ਵੋਟਾਂ ਵਾਲੇ ਮਗਰ ਤੁਰਿਆ ਫਿਰਦਾ ਰਹਿੰਦਾ ਸਾਰੀ ਦਿਹਾੜੀ।
ਓ ਲੈ ਕੇ ਆਇਆ, ਲੈ ਕੇ ਆਇਆ ਰੋਟੀ। ਓ ਯਾਰ ਕਾਹਨੂੰ, ਉਹ ਮੈਨੂੰ ਉੱਥੇ ਸਰਪੰਚ ਮਿਲ ਗਿਆ, ਉਹ ਕਹਿੰਦਾ ਅੱਜ ਵੋਟਾਂ ਵਾਲੇ ਮੰਤਰੀ ਨੇ ਆਉਣਾ, ਤੇਰੇ ਬਿਨਾ ਅਖੇ ਬੰਦੇ ਇਕੱਠੇ ਨਹੀਂ ਹੁੰਦੇ, ਬੰਦੇ ਇਕੱਠੇ ਕਰ। ਉਹਦਾ ਕਰਕੇ ਫਿਰ ਮੈਂ ਲੇਟ ਹੋ ਗਿਆ, ਰੋਟੀ ਲਿਆਇਆ ਵਾਂ।
ਅੱਛਾ ਅੱਛਾ, ਠੀਕ ਆ। ਫਿਰ ਕੀ ਕਹਿੰਦਾ ਤੇਰਾ ਮੰਤਰੀ?
ਮੰਤਰੀ ਲੈ ਬਹਿ ਕੇ ਬਹਿ ਕੇ ਸੁਣੋ ਗੱਲ।
ਲੈ ਸੁਣਾ।
ਲੈ ਹੁਣ ਨਾ ਬਾਈ ਆਪਣੇ ਪੰਜਾਬ ਦੇ ਵਿੱਚ ਖੁਸ਼ਹਾਲੀ ਹੋਣ ਵਾਲੀ, ਖੁਸ਼ਹਾਲੀ। ਉਹ ਬਹਿ ਤਾਂ ਜਾਓ, ਖੁਸ਼ਹਾਲੀ ਆਉਣ ਵਾਲੀ ਆ। ਉਹ ਕਿਵੇਂ? ਹੁਣ ਤੂੰ ਦੇਖੀ ਆਪਣੇ ਜ਼ਿਮੀਂਦਾਰਾਂ ਦੇ ਕਰਜ਼ੇ ਵੀ ਮਾਫ ਹੋ ਜਾਣੇ ਆ, ਫਸਲਾਂ ਤੇ ਐਨ ਐਸ ਪੀ ਵੀ ਮਿਲ ਜਾਣੀ, ਇੰਸ਼ੋਰੈਂਸ ਵੀ ਮਿਲ ਜਾਣੇ। ਉਹ ਪੁੱਛੋ ਕਿਉਂ ਭਲਾਂ ਦੀ? ਲੋਕ ਕਹਿੰਦੇ ਆ ਕਿ ਮੰਤਰੀ ਬਦਲ ਜਾਂਦੇ ਆ। ਉਹ ਜਿਹੜੀਆਂ ਗੱਲਾਂ ਉਹਨਾਂ ਨੇ ਪਿਛਲੀਆਂ ਵੋਟਾਂ 'ਚ ਕੀਤੀਆਂ ਉਹੀ ਇੱਕ ਹੀ ਕੀਤੀਆਂ, ਜਿਹੜੇ ਵਾਅਦੇ ਪਿਛਲੇ ਵਾਰ ਕੀਤੇ ਉਹੀ ਇੱਕ ਹੀ ਕੀਤੇ। ਲੋਕ ਕਹਿੰਦੇ ਬਦਲ ਜਾਂਦੇ ਆ ਯਾਰ, ਭੋਰਾ ਨਹੀਂ ਬਦਲੇ ਮੈਂ ਤਾਂ ਦੇਖੇ ਗਏ।
ਜਾਓ ਬਹਿ ਜਾ ਟੇਕੇ ਤਾਇਆ, ਐਵੇਂ ਬਸ ਆਪਦੀਆਂ ਛੱਡੀ ਜਾਂਦਾ ਵਾ। ਕੋ ਖਾ ਕੇ ਆ ਗਿਆ, ਪਤਾ ਨੀ ਕੀ ਗਰਮੀ ਗੁਰਮੀ ਆ।
ਉਹ ਖਾ ਕੇ ਨਾ ਆ ਗਿਆ ਕੁਛ, ਤੁਹਾਨੂੰ ਬੜਾ ਪਤਾ ਵਾ।
ਪਹਿਲਾਂ ਮੈਨੂੰ ਐਂ ਦੱਸ, ਇਹ ਹਰੇਕ ਸਾਲ ਹੀ ਗੱਲਾਂ ਕਰਕੇ ਆਉਂਦੇ, ਪੂਰੀਆਂ ਕਰਦੇ ਆ? ਐਵੇਂ ਛੱਡੀ ਜਾਂਦਾ ਤਾਇਆ। ਸ- ਕਿਸਾਨਾਂ ਦੇ ਸੁਪਨੇ ਉਹਦੇ ਪੂਰੇ ਹੋਣਗੇ ਜਿੱਦੇ ਕਿ ਮਹਾਰਾਜਾ ਸੰ- ਰਣਜੀਤ ਸਿੰਘ ਵਰਗਾ ਬੰਦਾ ਆ ਗਿਆ। ਉਹਨੇ ਗਰੀ- ਇੱਕ ਗਰੀਬ ਦੀ ਪੰਡ ਕਿਸੇ ਦੇ ਘਰੇ ਛੱਡ ਕੇ ਆਂਦੀ ਸੀਗੀ। ਐਵੇਂ ਮਾਰੀ ਜਾਂਦੇ ਤੁਹਾਡੀਆਂ ਅਨਪੜ੍ਹ ਵਾਲੀਆਂ ਗੱਲਾਂ ਤੁਹਾਡੀਆਂ। ਬਹਿ ਜਾ ਟਿਕ ਕੇ ਆਪਦਾ, ਮੈਂ ਆਪਦਾ ਕੋਈ ਕੰਮ ਕਰ ਲਾ। ਸਾਰੀ ਦਿਹਾੜੀ ਵਿਹਲਾ ਤੁਰਿਆ ਫਿਰਦਾ ਰਹਿਣਾ। ਉਹ ਰੋਟੀ ਤਾਇਆ ਡਿੱਗ ਪਿਆ ਓਏ।
ਉਹ ਪਾਣੀ ਲਿਆ ਭੱਜ ਕੇ, ਜਿਹੜੀ ਦੰਦਲ ਦੁੰਦਲ ਪੈ ਗਈ।
ਉਹ ਤੈਨੂੰ ਮੈਂ ਪਹਿਲਾਂ ਕਹੀ ਜਾਂਦਾ, ਇਹਦੇ ਵਰਗੇ ਬੜੇ ਫ- ਗਰਮੀ 'ਚ ਫੁੱਟ ਫੁੱਟ ਕੇ ਡਿੱਗਦੇ ਆ।
ਚੱਲ ਹੁਣ ਇਹਨੂੰ ਛਾਵੇਂ ਲੈ ਕੇ ਚੱਲ, ਜਾ ਭੱਜ ਕੇ ਪਾਣੀ ਲੈ ਕੇ ਓਏ। ਪਾਣੀ ਕਿਹੜੀ ਖੁਸ਼ਹਾਲੀ ਦੀ ਗੱਲ ਕਰਦਾ ਸੀਗਾ। ਜਲਦੀ ਭੱਜ ਕੇ, ਭੱਜ ਕੇ ਜਲਦੀ।
ਉਹ ਕ- ਖੁਸ਼ਹਾਲੀ ਆ ਗਈ, ਖੁਸ਼ਹਾਲੀ ਆ ਗਈ।
ਓਏ ਅੱਖਾਂ ਖੋਲ ਕੇ ਵੇਖ, ਚੱਲ ਗਿਆ ਸੀਗਾ, ਖੁਸ਼ਹਾਲੀ ਆ ਗਈ।
ਉਹ ਤੇਰਾ ਤਾਂ ਹਿੱਲ ਗਿਆ।
ਉਹ ਤੂੰ ਜੁੱਤੀ ਨਾ ਖਾਲੀ ਓਏ, ਲਾ ਕੇ ਮਾਰੂ ਮੈਂ।
ਉਹ ਸਾਲਿਆ ਮੇਰਾ ਮੂੰਹ ਨਹੀਂ ਬੋਲਿਆ ਜਾਂਦਾ, ਹੱਥ ਤਾਂ ਚੱਲਦੇ ਆ।